ਵਾਈਬਰੂ ਤੁਹਾਡੇ ਵੀਡੀਓ ਸਾਂਝੇ ਕਰਨੇ ਆਪਣੇ ਆਪ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ ਕੁੜੀਆਂ ਦੀ এডਿਕੇਸ਼ਨ ਨੂੰ ਪੜਾਈ ਨੂੰ ਸਪੋਰਟ ਕਰਦੇ ਹੋ ਰਮਨਦੀਪ ਕੌਰ ਭੈਣ ਵਰਗੀਆਂ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਕੋਲ ਇਹ ਵੀਡੀਓ ਪਹੁੰਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਹੀ ਉਹ ਸਾਡੇ ਕੋਲ ਅਤਿਰੋਜ ਕਰ ਸਕਦੀਆਂ ਨੇ ਆਪਣੇ ਪੜਾਈ ਦੇ ਲਈ ਹੈ ਨਾ ਤੁਮ ਜੀ ਤਾਂ ਜੀ ਹੁਣ ਕੀ ਕਰ ਰਹੇ ਹੋ ਇਸ ਟਾਈਮ ਸਰ ਮੈਂ ਬੀਪੀਟੀ ਕਰਦੇ ਹਾਂ ਜੇ ਅੰਸਾ ਗਰ ਕਾਲਜ ਦੇ ਵਿੱਚ ਇਸ ਤੋਂ ਪਹਿਲਾਂ 10ਵੀਂ ਔਰ 12ਵੀਂ ਦੇ ਵਿੱਚ ਕਿੰਨੇ ਪਰਸੈਂਟ ਨੰਬਰ ਆਏ ਸੀਗੇ ਸਰ ਮੇਰੀ 10th ਇਸ 93% ਤੇ ਪਲੱਸ 2 ਚ 92 ਮੈਂ 93% ਤੇ 93% ਕਿਸੇ ਤਰੀਕੇ ਦੀ ਤੁਸੀਂ ਨਕਲ ਮਾਰਦੇ ਸੀ ਨਾ ਨੰਬਰ ਲੈਣ ਲਈਗੇ ਤੁਸੀਂ ਕੋਈ ਟਿਊਸ਼ਨ ਰੱਖੀ ਸੀ ਨਹੀਂ ਨਹੀਂ ਟਿਊਸ਼ਨ ਨਹੀਂ ਰੱਖੀ ਆਪ ਪੜ੍ਹੇ ਹੋ ਸਾਰਾ ਹਾਂਜੀ ਹਾਂ ਅਸੀਂ ਹੁਣ ਆਪ ਸੋਚੇ ਕਿ ਸ਼ਹਿਰਾਂ ਦੇ ਵਿੱਚ ਸਾਡੇ ਬੱਚੇ ਕਿੰਨੇ ਕਿੰਨੇ ਹਜ਼ਾਰਾਂ ਰੁਪਏ ਦੀ ਟਿਊਸ਼ਨ ਪੜ੍ਹਦੇ ਆ ਉਸ ਕਿੰਨੇ ਰਿਸੋਰਸਸ ਯੂਜ਼ ਕਰਕੇ ਕਿੰਨੇ ਪਰਸੈਂਟ ਨੰਬਰ ਲੈ ਕੇ ਆਂਦੇ ਇਸ ਬੱਚੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਕੋਚਿੰਗ ਨਹੀਂ ਲਿੱਤੀ ਕੋਈ ਟਿਊਸ਼ਨ ਨਹੀਂ ਲਿੱਤੀ ਫਿਰ ਵੀ 93% ਨੰਬਰ ਲੈ ਕੇ ਆਈ ਹੈ ਨਾ ਕਿੰਨੇ ਸਾਲ ਤੋਂ ਤੁਹਾਨੂੰ ਸਪੋਰਟ ਚੱਲ ਰਹੀ ਹੈ 4 ਸਾਲ ਤੋਂ ਚੱਲ ਰਹੀ ਹੈ ਪਲੱਸ 1 ਪਲੱਸ 2 ਤੋ ਸਰ ਪਲੱਸ 1 ਪਲੱਸ 2 ਤੋ ਹੁਣ ਇਹ ਬੱਚਾ ਗ੍ਰੈਜੂਏਸ਼ਨ ਦੇ ਸੈਕੰਡ ইয়ার ਦੇ ਵਿੱਚ ఫిਜ਼ੀਓਥੈਰੇਪੀ ਦੇ ਔਰ ਲਗਾਤਾਰ ਸਪੋਰਟ ਚੱਲ ਰਹੀ ਹੈ 62000 ਰੁਪਏ ਦੇ پورے ਸਾਲ ਦੀ ਫੀਸ ਵੱਧਦੀ ਹੈ ਜੋ ਕਿ ਸੰਗਤ ਰੂਪ ਦੇ ਵਿੱਚ ਨੂੰ ਐਕਸਟੈਂਡ ਕੀਤੀ ਜਾਂਦੀ ਹੈ ਸਿਰਫ ਰਮਨਦੀਪ ਕੌਰ ਨੇ ਅਜਿਹਾ ਹੋਰ ਕਈ ਭੈਣਾ ਪੜਦੀਆਂ ਨੇ ਜਿਨ੍ਹਾਂ ਨੂੰ ਮਾਸਟਰਸ ਔਰ ਬੈਚਲਰ ਦੇ ਵਿੱਚ ਸਪੋਰਟ ਕੀਤੀ ਜਾ ਰਹੀ ਹੈ 280 ਦੇ ਕਰੀਬ ਬੱਚੇ ਸਕੂਲਾਂ ਦੇ ਵਿੱਚ ਪੜਾਏ ਜਾਂਦੇ ਜਿਨ੍ਹਾਂ ਦੇ ਪੂਰੇ ਪੂਰੇ ਸਾਲ ਦੀ ਫੀਸ ਭਰੀ ਜਾਂਦੀ ਹੈ ਸੰਗਤ ਨੂੰ ਬੇਨਤੀ ਹੈ ਕਿ ਜੇ ਤੁਸੀਂ ਕਈ ਕੁਝ ਬੱਚਿਆਂ ਨੂੰ ਇਸ ਤਰ੍ਹਾਂ ਸਪੋਰਟ ਕਰਨਾ ਚਾਹੁੰਦੇ ਹੋ ਪਲੀਜ਼ ਸਾਡਾ ਨੰਬਰ ਥੱਲੇ ਚਲਦੇ ਸਾਨੂੰ ਜ਼ਰੂਰ ਕੰਟੈਕਟ ਕਰਿਆ ਕਰੋ ਹਨਾ ਕਿਸੇ ਦਾ ਭਵਿੱਖ ਬਣਾਉਣ ਦੇ ਵਿੱਚ ਜ਼ਰੂਰ ਸੇਵਾ ਸਹਿਯੋਗ ਕਰੋ ਸਾਨੂੰ ਤੁਹਾਡੀ ਲੋੜ ਹਮੇਸ਼ਾ ਰਹਿੰਦੀ ਹੈ ਹਨਾ ਔਰ ਮੈਂ ਦੁਬਾਰਾ ਬੇਨਤੀ ਕਰ ਰਿਹਾ ਵੀਡੀਓ ਸਾਂਝੇ ਕਰਦੇ ਬਿਲਕੁਲ ਨਾ ਭੁੱਲਿਓ ਕਿਉਂਕਿ ਤੁਸੀਂ ਵੀਡੀਓ ਸਾਂਝੇ ਕਰਦੇ ਹੋ ਤਾਂ ਹੀ ਰਮਨਦੀਪ ਕੌਰ ਵਰਗੇ ਬੱਚੇ ਸਭ ਨੂੰ ਅਪਰੋਚ ਕਰ ਪਾਉਂਦੀ ਹੈ ਔਰ ਅਸੀਂ ਇਹਨਾਂ ਦੇ ਭਵਿੱਖ ਬਣਾਉਣ ਦੇ ਵਿੱਚ ਸੰਗਤ ਰੂਪ ਦੇ ਵਿੱਚ ਸਹਿਯੋਗ ਕਰ ਪਾਉਂਦੇ ਹਾਂ ਤੁਹਾਡਾ ਵੀਡੀਓਜ਼ ਸ਼ੇਅਰ ਕਰਨਾ ਆਪਣੇ ਆਪ 'ਚ ਬਹੁਤ ਇੰਪੋਰਟੈਂਟ ਸੇਵਾ ਹੈ ਇਹਨਾਂ ਦੀ 12000 ਰੁਪਏ ਐਡਮਿਸ਼ਨ ਫੀਸ ਪੈਂਦੀ ਹੈ ਸਕਾਲਰਸ਼ਿਪ ਤੁਹਾਡੀ ਅੱਧੀ ਆਈ ਹੈ ਨਾ ਜੋ ਬਚੇ ਹੋਏ 43070 ਰੁਪਏ ਹਨ ਉਹਦਾ ਚੈੱਕ ਐਕਸਟੈਂਡ ਕਰ ਰਹੇ ਹਾਂ ਔਰ ਪੂਰੇ ਸਾਲ ਦੇ ਲਈ ਇਹਨਾਂ ਨੂੰ ਇੱਕ ਮੋਨਿਟਰੀ ਸਪੋਰਟ ਹੈ ਨਾ ਇੱਕ ਪੈਸੇ ਪੱਖੀ ਵੀ ਸਪੋਰਟ ਕਰ ਰਹੇ ਬੱਚੇ ਨੇ ਕਾਲਜ ਵੀ ਜਾਣਾ ਹੈ ਉਹਨੂੰ ਚਾਰ ਤਰ੍ਹਾਂ ਦੇ 10 ਤਰ੍ਹਾਂ ਦੇ ਮਿਸਲੇਨੀਅਸ ਖਰਚੇ ਪੈਂਦੇ ਨੇ ਉਹਦੇ ਲਈ ਵੀ ਕੁਆਟਰਲੀ ਚੈੱਕ ਹਰੇਕ 3 ਮਹੀਨੇ ਬਾਅਦ ਚਾਰ ਚੈੱਕ ਦੇ ਰਹੇ ਜੋ ਕਿ ਪੂਰੇ ਸਾਲ ਬੱਚੇ ਦੇ ਕੰਮ ਆਣਗੇ ਵੀਡੀਓ ਸਾਂਝੇ ਕਰਦੇ ਰਹੋ ਜੇ ਤੁਸੀਂ ਬੱਚਿਆਂ ਦੀ ਸਪੋਰਟ এডੂਕੇਸ਼ਨ ਨੂੰ ਸਪੋਰਟ ਕਰਦੇ ਚਾਹੁੰਦੇ ਹੋ ਇਹ ਇਹ ਸੇਵਾ ਆਨਲਾਈਨ ਸੇਵਾ ਬਹੁਤ ਜ਼ਰੂਰੀ ਹੈ ਅਜੇ ਕੁਝ ਕਹਿਣਾ ਚਾਹੁੰਦੇ ਜੋ ਸੰਗਤ ਤੋਂ ਨੂੰ ਲਗਾਤਾਰ ਸਪੋਰਟ ਕਰਦੀ ਹੈ ਹਾਂਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਮਤਲਬ ਮੈਂ ਇਹ ਕਹਿਣਾ ਚਾਹੁੰਦੀ ਆ ਮਤਲਬ ਕੋਈ ਕਿਸੇ ਲਈ ਇੰਨਾ ਕਰਦਾ ਪਰ ਜਦੋਂ ਆਪਣੇ ਘਰ ਦੇ ਬਾਰੀਓਂ ਦੇ ਸਾਰੇ ਚਲੇ ਜਾਂਦੇ ਆ ਤੇ ਜਦੋਂ ਮੈਂ ਮਤਲਬ ਇਸ ਕਾਬਿਲ ਹੋ ਗਈ ਤਾਂ ਮਤਲਬ ਮੈਂ ਪਿੱਛੇ ਨਹੀਂ ਹਟਾਂਗੀ ਮੈਂ ਹਰੇਕ ਦੀ ਮਦਦ ਕਰਾਂਗੀ ਜੋ ਇਹਨਾਂ ਨੇ ਮੇਰੇ ਲਈ ਕੀਤਾ ਮਤਲਬ ਉਹ ਇਹਸਾਨ ਚੁਕਾਉਣ ਦੇ ਕਾਬਿਲ ਵੀ ਨਹੀਂ ਹੈ ਮੇਰੇ ਛੋਟੇ ਭੈਣ ਦੇ ਬਹੁਤ ਵਰਦਾ ਸ਼ਬਦ ਵਰਤਿਆ ਇਹਸਾਨ ਨਹੀਂ ਇਹ ਸਾਡਾ ਨਾ ਸੰਗਤ ਰੂਪ ਦੇ ਵਿੱਚ ਫਰਜ਼ ਬਣਦਾ ਜੋ ਸਮਾਜ ਦੇ ਵਿੱਚ ਕਿਸੇ ਕਾਰਨ ਵਸੇ ਕਮਜ਼ੋਰ ਵਰਗ ਰਹਿ ਗਿਆ ਨਾ ਉਹਨੂੰ ਮੋਟਾ ਲਾਣਾ ਸਾਡਾ ਫਰਜ਼ ਬੰਦ ਹੈ ਗੁਰਨਾਨ ਸਾਹਿਬ ਨੇ ਸਾਨੂੰ ਇਹੀ ਫਲਸਫਾ ਸਿਖਾਇਆ ਨਾ ਤੇ ਇਹ ਸਾਡਾ ਫਰਜ਼ ਬੰਦ ਹੈ ਜੀ ਨਾ ਸੋ ਬਹੁਤ ਸ਼ੁਕਰ ਹੈ ਭੈਣ ਦਾ ਬੜੇ ਨੇਕ ਵਿਚਾਰ ਨੇ ਤੁਸੀਂ ਆਪਣੀ ਸੇਵਾ ਜ਼ਰੂਰ ਨਿਭਾਉਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਬ ਚਤੁਰ ਚੱਕ ਨੇ ਠੀਕ ਹੈ ਹਰੇਕ ਤਿੰਨ ਮਹੀਨੇ ਬਾਅਦ ਲੱਗ ਜਾਣਗੇ ਡੇਟਾ ਲਿਖਿਆ ਹੋਣਾ